ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਸ਼ੁਭ ਪਾਵਨ ਪਰਬ ਦੇ ਸ਼ੁਭ ਦਿਹਾੜੇ ਦੇ ਬਹੁਤ ਬਹੁਤ ਵਧਾਈ ਦਿੰਦਾ ਔਰ ਤੁਹਾਡੇ ਮਾਧਿਅਮ ਮਾਧਿਅਮ ਤੋਂ ਇਹ ਮੈਂ ਪੂਰੀ ਦੁਨੀਆ ਵਿੱਚ ਜਿੱਥੇ ਭਗਵਾਨ ਵਾਲਮੀਕੀ ਨਾਮ ਲੇਵਾ ਵਸਦੇ ਨੇ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਆਪਸ ਵਿੱਚ ਵੈਰ ਵਿਰੋਧ ਭੁਲਾ ਕੇ, ਆਪਸ ਵਿੱਚ ਇੱਕ ਜੁੱਟ ਮੁੱਠ ਹੋ ਕੇ ਆਪਣਾ ਇਹ ਤਿਉਹਾਰ ਜਿਹੜਾ ਰਲ ਮਿਲ ਕੇ ਸਾਰੇ ਸਮਾਜ ਦੇ ਲੋਕ ਮਨਾਉਣ, ਕਿਉਂਕਿ ਸਾਲ ਵਿੱਚ ਇੱਕ ਦਿਨ ਆਉਂਦਾ ਸਾਡਾ ਖੁਸ਼ੀਆਂ ਦਾ। ਇਹ ਸਭ ਤੋਂ ਵੱਡਾ ਹਰਸ਼ੋੱਲਾਸ ਵਾਲਾ ਤਿਉਹਾਰ ਹੁੰਦਾ ਹੈ ਕਿ ਪਰਮਾਤਮਾ ਵਾਲਮੀਕ ਮਹਾਰਾਜ ਨੇ ਜੋ ਦਰਸਾਇਆ, ਜੋ ਸਾਨੂੰ ਕਿਹਾ, ਉਹਦੇ ਅਨੁਸਾਰ ਅਗਰ ਚੱਲੀਏ, ਜਿਵੇਂ ਪ- ਪਾਵਨ ਗ੍ਰੰਥ ਰਮਾਇਣ ਦੇ ਵਿੱਚ ਉਹਨਾਂ ਨੇ ਆਪਣੀ ਰਚਨਾ ਲਿਖੀ, ਭਗਵਾਨ ਰਾਮ ਜੀ ਦੇ ਜਨਮ ਤੋਂ ਪਹਿਲਾਂ ਦਸ ਹਜ਼ਾਰ ਵਰਸ ਪਹਿਲਾਂ ਉਹਨਾਂ ਨੇ ਰਮਾਇਣ ਦੀ ਰਚਨਾ ਕੀਤੀ ਔਰ ਉਹਨਾਂ ਨੇ ਇਹ ਦਰਸਾਇਆ ਕਿ ਪਿਤਾ ਦਾ ਪ- ਪਿਤਾ ਦੇ ਪੁੱਤਰ ਦਾ ਪਿਤਾ ਦੇ ਪ੍ਰਤੀ ਕੀ ਆਦਰਸ਼ ਹੋਣਾ ਚਾਹੀਦਾ। ਅਗਰ ਪਿਤਾ ਕੋਈ ਹੁਕਮ ਕਰਦਾ ਹੈ ਤੇ ਸਾਡੇ ਬੇਟੇ ਦਾ ਕੀ ਹੁਕਮ ਹੋਣਾ ਚਾਹੀਦਾ। ਇਸ ਤਰ੍ਹਾਂ ਭਗਵਾਨ ਰਾਮ ਜੀ ਨੇ ਆਪਣੇ ਪਿਤਾ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੇ ਹੁਕਮ ਨੂੰ ਮੁੱਖ ਰੱਖਦੇ ਹੋਏ ਚੌਦਾਂ ਵਰ੍ਹੇ ਦਾ ਬਨਵਾਸ ਕੱਟਿਆ।
ਨਾਲ ਮਾਤਾ ਸੀਤਾ ਜੀ ਗਏ, ਲਕਸ਼ਮਣ ਜੀ ਗਏ। ਔਰ ਕਹਿਣ ਦਾ ਮਤਲਬ ਰਮਾਇਣ ਦੇ ਵਿੱਚ ਉਹ ਦਰਸਾਇਆ ਗਿਆ ਹੈ ਕਿ ਜੋ ਕਿ ਸਾਨੂੰ ਬਹੁਤ ਵੱਡੀ ਉੱਚ ਪੱਧਰੀ ਔਰ ਗਿਆਨ ਦਿੰਦਾ ਹੈ। ਅਗਰ ਅਸੀਂ ਰਮਾਇਣ ਦੇ ਮੁਤਾਬਕ ਚੱਲੀਏ ਤੇ ਸਾਡੇ ਜੇ ਭੈਣ ਭਰਾਵਾਂ ਦੇ ਵਿੱਚ, ਪਿਤਾ ਔਰ ਪੁੱਤਰ ਦੇ ਵਿੱਚ ਕੋਈ ਵਿਵਾਦ ਨਹੀਂ ਪੈਦਾ ਹੋ ਸਕਦਾ। ਸੋ ਮੇਰੀ ਇਹੀ ਪ੍ਰਾਰਥਨਾ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਵੀ ਇਹੀ ਸੰਦੇਸ਼ ਦਿੱਤਾ ਸੀ ਸਾਡੇ ਸਮਾਜ ਨੂੰ, ਪੜ੍ਹੋ, ਲਿਖੋ ਤੇ ਜੁੜੋ ਤੇ ਸੰਘਰਸ਼ ਕਰੋ। ਤੇ ਅਸੀਂ ਪੜ੍ਹਾਈ ਵੱਲ ਘੱਟ ਧਿਆਨ ਦਿੰਦੇ ਹਾਂ। ਮੇਰੀ ਸਭ ਤੋਂ ਜ਼ਿਆਦਾ ਮੇਨ ਜਿਹੜੀ ਪੁਰਜ਼ੋਰ ਮੰਗ ਹੈ ਸਾਡੇ ਸਮਾਜ ਤੋਂ ਕਿ ਸਾਡਾ ਸਮਾਜ ਜਿਹੜਾ ਹੈ ਬੜਾ ਪਛੜਿਆ ਸਮਾਜ ਹੈ, ਐਸਸੀ ਜਿਹੜਾ ਸਮਾਜ ਹੈ, ਉਹਨਾਂ ਨੂੰ ਮੇਰੀ ਪੁਰਜ਼ੋਰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ, ਵੱਧ ਤੋਂ ਵੱਧ ਸ਼ਿਕਸ਼ਿਤ ਕਰਨ, ਤਾਂ ਕਿ ਜਿਹੜੇ ਉਹਨਾਂ ਦੇ ਦਿਮਾਗ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋਵੇ। ਇਹ ਜਿਹੜਾ ਗਿਆਨ ਹੈ ਬਿਨਾਂ ਸਿੱਖਿਆ ਤੋਂ ਅੰਧੇਰੇ 'ਚ ਭਟਕਿਆ ਫਿਰਦਾ ਹੈ। ਇੱਕ ਗਿਆਨ ਉਹ ਚੀਜ਼ ਹੈ ਜਿਹੜਾ ਜੋਤੀ ਦਿਖਾ ਕੇ ਇਸ ਦਿਮਾਗ ਨੂੰ ਤੇਜ਼ ਕਰਦਾ ਹੈ ਔਰ ਦੁਨੀਆ ਦਾ ਇਤਿਹਾਸ ਜਿਹੜਾ ਹੈ ਉਹ ਪੜ੍ਹਦਾ ਹੈ ਤੇ ਉਹਨੂੰ ਪਤਾ ਲੱਗਦਾ ਵੀ ਦੁਨੀਆ ਵਿੱਚ ਇਤਿਹਾਸ ਕੀ ਕੁਝ ਕਹਿ ਰਿਹਾ ਹੈ। ਸੋ ਪਾਵਨ ਗ੍ਰੰਥ ਜਿਹੜਾ ਰਮਾਇਣ ਹੈ, ਉਹਦੀ ਇੱਕ ਰਚਨਾ ਕਰਨ ਵਾਲੇ ਭਗਵਾਨ ਵਾਲਮੀਕ ਮਹਾਰਾਜ ਦਾ ਸਰਵ ਸ਼੍ਰੇਸ਼ਠ ਮੇਰੇ ਪ੍ਰਮਾਤਮਾ ਅੱਜ ਅੱਜ ਉਹਨੇ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਦੇ ਮੰਦਿਰ ਵਾਰਡ ਨੰਬਰ ਵੀਹ ਤੋਂ ਕੱਢੀ ਜਾ ਰਹੀ ਹੈ। ਸਾਰੇ ਨੂੰ ਹੋ ਹੁਮਾ ਕੇ ਇਸ ਸ਼ੋਭਾ ਯਾਤਰਾ ਵਿੱਚ ਆਪਣਾ ਤਨ ਮਨ ਧਨ ਨਾਲ ਜਿਹੜਾ ਭਾਗ ਲੈਣਾ ਚਾਹੀਦਾ ਹੈ ਔਰ ਨਤਮਸਤਕ ਹੋ ਕੇ ਜੈਕਾਰੇ ਬੋਲਦੇ ਹੋਏ ਪੂਰੇ ਸ਼ਹਿਰ ਦੇ ਵਿੱਚ ਆਪਣਾ ਏਕਤਾ ਦਾ ਸਬੂਤ ਦੇਣਾ ਚਾਹੀਦਾ ਹੈ। ਤਾਂ ਭਗਵਾਨ ਵਾਲਮੀਕੀ ਮਹਾਰਾਜ ਉਹ ਸ਼ਖਸੀਅਤ ਨੇ ਜਿਨ੍ਹਾਂ
ਵਾਲਮੀਕੀ ਜਯੰਤੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਵਿੱਤਰ ਜਨਮ ਦਿਹਾੜਾ ਹੈ, ਇੱਥੇ ਬੁਰਜਾ ਫਾਟਕ ਤੇ ਜੋ ਅ, ਵਾਲਮੀਕ ਮਹੱਲੇ ਵੱਲੋਂ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਮਨਾਇਆ ਜਾ ਰਿਹਾ ਹੈ। ਸੋ ਅੱਜ ਦੇ ਇਸ ਪਵਿੱਤਰ ਜਨਮ ਦਿਹਾੜੇ ਤੇ ਮੈਂ ਸਾਰੀ ਸਾਧ ਸੰਗਤ ਨੂੰ, ਸਾਰੇ ਮਲੋਟ ਵਾਸੀਆਂ ਨੂੰ ਲੱਖ ਲੱਖ ਵਾਰ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਦਿੱਤੇ ਹੋਏ ਰਸਤੇ ਤੇ ਸਾਰੀ ਸੰਗਤ ਚੱਲ ਕੇ ਆਪਣਾ ਜੀਵਨ ਸਫਲ ਕਰੇਗੀ।
ਵੀਰੇ ਤੇਰਾ?
ਮੇਰਾ ਨਾਮ ਸਨੀ ਕੁਮਾਰ ਜੀ। ਮੈਂ ਮੈਂ ਭਗਵਾਨ ਵਾਲਮੀਕੀ ਮਹੱਲਾ ਆਪਣੇ ਬਾਬਾ ਸ਼੍ਰੀ ਚੰਦ ਨਗਰ ਮਲੋਟ ਦਾ ਨਿਵਾਸੀ ਹਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਤੇ ਅੱਜ ਪਰਮ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਦਿਵਸ ਦੀ ਮੈਂ ਸਮੂਹ ਸੰਗਤਾਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਵਾਲਮੀਕੀ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਦੇਖੋ ਜੀ, ਪਰਮਾਤਮਾ ਪਰਮ ਪਿਤਾ ਪਰਮਾਤਮਾ ਜੀ ਨੇ, ਪਰਮਾਤਮਾ ਵਾਲਮੀਕ ਮਹਾਰਾਜ ਜੀ ਨੇ ਸ੍ਰਿਸ਼ਟੀ ਦੀ ਰਚੀ ਅਤੇ ਰਮਾਇਣ ਦੀ ਰਚਨਾ ਕੀਤੀ ਹੈ ਜੀ ਦਸ ਹਜ਼ਾਰ ਵਰ੍ਹੇ ਪਹਿਲਾਂ ਜੀ। ਕਿ ਇੱਕ ਸ਼ਲੋਕ ਹੈਗਾ ਜੀ ਕਿ ਨਾ ਦੁਸ਼ਹਿਰਾ ਹੁੰਦਾ, ਨਾ ਦੀਵਾਲੀ ਹੁੰਦੀ ਤੇ ਨਾ ਹੀ ਹੋਲੀ ਦਾ ਆਪਣੇ ਉਹਦਾ ਤਿਉਹਾਰ ਹੁੰਦਾ, ਅਗਰ ਤਾਂ ਭਾਰਤ ਦੀ ਧਰਤੀ ਉੱਤੇ ਪ੍ਰਭੂ ਵਾਲਮੀਕ ਜੀ ਦਾ ਅਵਤਾਰ ਨਾ ਹੁੰਦਾ। ਇਸੀ ਮੈਂ ਸ਼ਬਦਾਂ ਨਾਲ ਮੈਂ ਸਾਰੇ ਸਮਾਜ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਜੈ ਵਾਲਮੀਕੀ ਕਹੋ ਸਦਾ ਸਦਾ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ ਵਾਲਮੀਕੀ ਜਯੰਤੀ ਤੇ?
ਸਰ, ਅੱਜ ਬੜਾ ਹੀ ਖੁਸ਼ੀਆਂ ਦਾ ਦਿਨ ਹੈ, ਜੋ ਕਿ ਸ਼ੋਭਾ ਯਾਤਰਾ ਅੱਜ ਸਾਡੀ ਕੁਛ ਦੇ ਵਿੱਚ ਹੀ ਇੱਥੋਂ ਰਵਾਨਗੀ ਹੋ ਗਈ ਵਾਰਡ ਨੰਬਰ ਵੀਹ ਤੋਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਤੁਸੀਂ ਦੇਖ ਹੀ ਰਹੇ ਹੋ ਸਜਾਵਟ ਭਗਵਾਨ ਵਾਲਮੀਕੀ ਮੰਦਿਰ ਦੀ, ਤੇ ਸਾਰੇ ਨਗਰ ਦੇ ਵਿੱਚ ਵੀ ਲੜੀਆਂ ਦੇ ਨਾਲ ਤੇ ਸਾਰੀ ਸੋਹਣੀ ਸੋਹਣੀ ਝਾਕੀਆਂ ਜੋ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਵਿੱਚ ਇੱਕ ਦਿਨ ਪਹਿਲਾਂ ਇਹ ਜੋ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਸਾਡੇ ਪ੍ਰਧਾਨ ਜੀ ਜੋ ਕਿ ਸਾਜਨ ਜੀ ਬੇਦੀ ਨੇ, ਤੇ ਸਾਡੇ ਵਾਈਸ ਪ੍ਰਧਾਨ ਸਾਡੇ ਆਕਾਸ਼ ਜੀ ਲੋਟ ਨੇ, ਤੇ ਖਜ਼ਾਨਚੀ ਸਾਡੇ ਸਾਹਿਲ ਜੀ, ਤੇ ਸਾਡੇ ਸਰਪ੍ਰਸਤ ਰਮੇਸ਼ ਜੀ ਬੇਦੀ, ਤੇ ਜਿਹੜੇ ਵੀ ਮੇਰੇ ਸਾਥੀ ਇੱਥੇ ਖੜੇ ਨੇ, ਇਹਨਾਂ ਦੇ ਸਾਰਿਆਂ ਦਾ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਜੋ ਉਪਰਾਲਾ ਕੀਤਾ ਗਿਆ ਹੈ। ਤੇ ਅੱਜ ਦਾ ਦਿਨ ਬੜਾ ਹੀ ਖੁਸ਼ੀਆਂ ਦਾ ਦਿਨ ਹੈ, ਜਿਹੜਾ ਕਿ ਇਹ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਹੀ, ਸਾਰੇ ਦੇਸ਼ ਦੇ ਵਿੱਚ, ਭਾਰਤ ਵਰਸ਼ ਦੇ ਵਿੱਚ, ਹੋਰ ਦੂਜੇ ਦੇਸ਼ਾਂ ਦੇ ਵਿੱਚ ਵੀ ਬੜੇ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਤੇ ਇਹ ਇਸ ਖੁਸ਼ੀ ਦੇ ਵਿੱਚ ਹੀ ਜੋ ਕਿ ਸੱਤ ਤਰੀਕ ਨੂੰ ਪੂਰਨਮਾਸੀ ਹੈ, ਪਰਮਪਿਤਾ ਵਾਲਮੀਕ ਭਗਵਾਨ ਜੀ ਦਾ ਪ੍ਰਗਟ ਦਿਵਸ ਹੈ, ਜੋ ਕਿ ਉਹਨਾਂ ਦਾ ਜਨਮ ਦਿਨ ਪ੍ਰਗਟ ਦਿਵਸ ਮਨਾਇਆ ਜਾਂਦਾ ਹੈ। ਅੱਜ ਉਸ ਖੁਸ਼ੀ ਦੇ ਵਿੱਚ ਹੀ ਇੱਕ ਦਿਨ ਪਹਿਲਾਂ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਇੰਦਰਾ ਰੋਡ ਤੋਂ ਹੁੰਦੇ ਆਏ ਮੈਨ ਬਾਜ਼ਾਰ ਬਾਜ਼ਾਰ ਦੇ ਵਿੱਚ, ਸੁਪਰ ਬਾਜ਼ਾਰ ਦੇ ਵਿੱਚ, ਸਾਰੇ ਸ਼ਹਿਰ ਦੇ ਵਿੱਚ ਘੁੰਮਦੀ ਹੋਈ ਹੈ।
ਆ ਮੁੱਖ ਅਤਿਥੀ ਰੂਪ ਦੇ ਵਿੱਚ ਕੌਣ ਪਹੁੰਚ ਰਿਹਾ ਹੈ ਤੇ ਕੀ ਕਹਾਂਗੇ, ਅਹ ਕਿਸ ਤਰ੍ਹਾਂ ਦੀ ਜਿਹੜੀ ਭੂਮਿਕਾ ਰਹਿਣ ਵਾਲੀ ਹੈ, ਕੀ ਕਹੋਗੇ?
ਮੁੱਖ ਮਹਿਮਾਨ ਸਾਡੇ ਕੈਬਨਿਟ ਮੰਤਰੀ ਸਾਡੇ ਜੋ ਮੈਡਮ ਜੀ ਹੈ, ਉਹ ਕੁਝ ਟਾਈਮ ਦੇ ਵਿੱਚ ਹੀ ਆਪਣੇ ਪਹੁੰਚ ਜਾਣਗੇ। ਆਮ ਆਦਮੀ ਪਾਰਟੀ ਦੇ ਐਮਐਲਏ ਵੀ ਹੈ ਤੇ ਮੰਤਰੀ ਵੀ ਹੈ ਜੀ।
ਕੀ ਕਹੋਗੇ, ਆਮ ਲੋਕਾਂ ਨੂੰ ਕੀ ਵਧਾਈਆਂ ਦੇਵੋਗੇ, ਕਿਸ ਤਰ੍ਹਾਂ ਖੁਸ਼ੀ ਦਾ ਜਿਹੜਾ ਮਾਹੌਲ ਮਨਾਇਆ ਜਾ ਰਿਹਾ ਹੈ?
ਸਰ, ਮੈਂ ਤਾਂ ਸ- ਇਹੀ ਕਹਿਣਾ ਕਿ ਇਹ ਜੋ ਦਿਨ ਸਾਲ ਦੇ ਵਿੱਚ ਇੱਕ ਬੜਾ ਹੀ ਖੁਸ਼ੀਆਂ ਦਾ ਦਿਨ ਆਉਂਦਾ ਹੈ, ਤੇ ਇਹੀ ਮੇਰਾ ਸੰਦੇਸ਼ ਹੈ ਵਾਲਮੀਕ ਸਮਾਜ ਨੂੰ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਭਗਵਾਨ ਵਾਲਮੀਕੀ ਜੀ ਦੇ ਚਰਨਾਂ ਦੇ ਵਿੱਚ ਜਿਹੜੀ ਸਿੱਖਿਆ ਦੇਖੋ, ਮਹਾਰਾਜ ਜੀ ਨੇ ਕਲਮ ਪਕੜੀ ਹੋਈ ਹੈ, ਤੇ ਆਪਣੇ ਬੱਚਿਆਂ ਨੂੰ ਵੀ ਇਹੀ ਇਸ਼ਾਰਾ ਦੱਸੋ ਕਿ ਮਹਾਰਾਜ ਜੀ ਨੇ ਕਲਮ ਪਕੜੀ ਹੋਈ ਹੈ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ, ਜੋ ਕਿ ਤਰੱਕੀਆਂ ਬ- ਸਮਾਜ ਕਰੇ। ਉਸ ਦੇ ਨਾਲ ਹੀ ਸਮਾਜ ਦੀ ਤਰੱਕੀ ਧਰਮ ਦੀ ਤਰੱਕੀ ਹੈ। ਧਰਮ ਦੇ ਵਿੱਚ ਮਹਾਰਾਜ ਜੀ ਨੇ ਦੇਖੋ ਕਿੰਨੀ ਵੱਡੀ, ਹਰ ਰਮਾਇਣ ਦੇ ਵਿੱਚ ਆਪਾਂ ਦੇਖੋ ਰਾਮ ਸ੍ਰੀ ਰਾਮਚੰਦਰ ਜੀ ਨੂੰ ਆਪਣੇ ਪਿਤਾ ਦਾ ਆਗਿਆ ਮੰਨ ਕੇ ਉਹਨਾਂ ਨੇ ਚੌਦਾਂ ਸਾਲ ਦਾ ਬਨਵਾਸ ਲਿੱਤਾ, ਤੇ ਹਰੇਕ ਚੀਜ਼ ਰਮਾਇਣ ਦੇ ਵਿੱਚ ਦੱਸੀ ਗਈ ਹੈ। ਠੀਕ ਹੈ ਜੀ। ਇੱਕ ਗੁੱਸੇ ਦੇ ਕਾਰਨ ਰਾਮ ਜੀ- ਰਾਮ ਰਾਵਣ ਜੀ ਨੂੰ ਜਿੱਦਾਂ ਪਤਾ ਲੱਗਿਆ ਕਿ ਇਹ ਚੀਜ਼ਾਂ ਹੋਈਆਂ, ਉਹਨਾਂ ਨੇ ਆਪਣੀ ਸੋਨੇ ਦੀ ਲੰਕਾ ਵੀ ਦੇਖੋ ਜੀ ਦਾਅ ਤੇ ਲਾਤੀ ਜੀ। ਤੇ ਇੱਕ ਜਿੱਦਾਂ ਸਿੱਖਿਆ ਦਿੱਤੀ ਗਈ ਹੈ ਰਾਮਚੰਦਰ ਨੂੰ, ਫਿਰ ਆਪਣੇ ਰਾਵਣ ਜੀ ਨੂੰ, ਜਿੱਦਾਂ ਕਿ ਉਹਨਾਂ ਦਾ ਦੁਸਹਿਰਾ ਵੀ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਰਮਾਇਣ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਰਾਮਚੰਦਰ ਜੀ ਵਾਪਸ ਆਉਂਦੇ ਆ ਆਪਦੇ ਘਰੇ, ਤੇ ਦੀਵਾਲੀ ਦਾ ਤਿਉਹਾਰ ਕਿੰਨਾ ਵੱਡਾ ਹੈ, ਉਹ ਵੀ ਸਾਰੇ ਦੇਸ਼ ਭਰ ਦੇ ਵਿੱਚ ਬੜਾ ਹੀ ਮਸ਼ਹੂਰ ਮਨਾਇਆ ਜਾਂਦਾ ਹੈ ਜੀ।
ਸਰ, ਅੱਜ ਅਹ, ਵਾਲਮੀਕੀ ਸਮਾਜ ਜੀ ਦੀ ਸ਼ੋਭਾ ਯਾਤਰਾ ਹੈ, ਕੀ ਕਹੋਗੇ?
ਬੜੀ ਖੁਸ਼ੀ ਦੀ ਗੱਲ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਲੋਟ ਸ਼ਹਿਰ ਵਿਖੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਅੱਜ ਬਹੁਤ ਉਤਸ਼ਾਹ ਹੈ ਸੰਗਤ 'ਚ। ਬਹੁਤ ਵਧੀਆ ਪ੍ਰਬੰਧ ਕੀਤੇ ਨੌਜਵਾਨਾਂ ਨੇ, ਸਾਰੇ ਅ, ਸਮਾਜ ਦੇ ਜਿਹੜੇ ਸਤਿਕਾਰਯੋਗ ਸੱਜਣ ਹੈ, ਉਹਨਾਂ ਦੇ ਸਹਿਯੋਗ ਨਾਲ ਅ, ਸੰਗਤਾਂ ਬੜੇ ਉਤਸ਼ਾਹ 'ਚ ਨੇ ਤੇ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਅ, ਮਲੋਟ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਭਗਵਾਨ ਵਾਲਮੀਕ ਜੀ ਦੇ ਇਸ ਪਾਵਨ ਦਿਨ ਦੀਆਂ। ਅ, ਗੁਰੂ ਮਹਾਰਾਜ ਮਿਹਰ ਰੱਖਣ ਆਪਣੇ ਸਾਰਿਆਂ ਦੇ ਸਿਰ ਤੇ ਤੇ ਇਸੇ ਤਰ੍ਹਾਂ ਆਪਾਂ ਇਕੱਠੇ ਹੋ ਕੇ ਦਿਨ ਹੈ ਜਿਹੜਾ, ਇਹ ਖੁਸ਼ੀਆਂ ਇਸੇ ਤਰ੍ਹਾਂ ਮਨਾਉਂਦੇ ਰਹੀਏ, ਇਸੇ ਤਰ੍ਹਾਂ ਇਕੱਠੇ ਹੁੰਦੇ ਰਹੀਏ।
ਜੀ ਪ੍ਰਧਾਨ ਜੀ, ਕੀ ਕਹੋਗੇ ਵਾਲਮੀਕੀ ਜਯੰਤੀ ਦੇ?
ਅੱਜ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਤੇ ਮੈਂ ਸਾਰੀ, ਖਾਸ ਕਰਕੇ ਮਲੋਟ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਹਿੰਦੁਸਤਾਨ ਨਿਵਾਸੀਆਂ ਨੂੰ, ਇੱਕ ਲੋਹ ਪੁਰਸ਼ ਪਰ ਗੁਰੂ ਦਾ ਅੱਜ ਪ੍ਰਗਟ ਦਿਵਸ ਹੈ। ਜਿਵੇਂ ਅੱਜ ਸ਼ੋਭਾ ਯਾਤਰਾ ਇੱਥੇ ਕੱਢਣ ਜਾ ਰਹੇ ਹਾਂ ਅਸੀਂ ਹੁਣ ਇਸੇ ਟਾਈਮ, ਨੌਜਵਾਨਾਂ ਦਾ ਵੇਖੋ ਕਿੱਡਾ ਜੋਸ਼ ਹੈ। ਮੈਂ ਸਭ ਨੂੰ ਇਸ ਪ੍ਰਗਟ ਦਿਵਸ ਤੇ ਮੁਬਾਰਕਾਂ ਦਿੰਦਾ। ਜੈ ਵਾਲਮੀਕ, ਜੈ ਵਾਲਮੀਕ।